ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕਲੈੜ ਵਾਲਾ ਬਾਬਾ ਬਖ਼ਤਾ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਬਹੁਤ ਭਾਰੀ ਮਾਤਰਾ ਵਿੱਚ ਸੰਗਤਾਂ ਅੱਜ ਦੀਵਾਲੀ ਦਾ ਕਰਕੇ ਜੋ ਮਿੱਟੀ ਕੱਢਣ ਆਈਆਂ ਨੇ। ਇੱਥੇ ਬਹੁਤ ਇਕੱਠ ਆ ਸੰਗਤਾਂ ਦਾ। ਸੋ ਤੁਹਾਨੂੰ ਦਿਖਾਉਂਦੇ ਹਾਂ, ਪੂਰੀ ਵੀਡੀਓ ਦੇ ਨਾਲ ਜੁੜੇ ਰਹੋ। ਚੈਨਲ ਨੂੰ subscribe, comment, like, share ਜ਼ਰੂਰ ਕਰਨਾ ਜੀ। ਧੰਨਵਾਦ ਸਾਰਿਆਂ ਦਾ।
ਹਮੇਸ਼ਾ ਨਾ ਇਕੱਠ ਭਰਵਾਂ ਦਿਖਾ। ਫਿਰ ਆ ਜਾ।
ਹਵੇਲੀ ਦਾ ਚੜਾ ਲਿਓ ਹਨਾ।
ਦਿਖਾ ਦੇ ਅੰਦਰ ਦਰਬਾਰ ਸਾਹਿਬ। ਦਰਬਾਰ ਸਾਹਿਬ। ਚੱਲ ਆ ਜਾ, ਆ ਜਾ, ਆ ਜਾ। ਇੱਥੇ ਕੱਟ, ਕੱਟ ਲਾ ਦੇ ਇੱਥੇ, ਕੱਟ, ਕੱਟ ਦੇ।
ਹਾਂਜੀ ਸੰਗਤ ਜੀ, ਇੱਥੇ ਜੋ ਸੰਗਤਾਂ ਵੱਲੋਂ ਗੁੜ ਚੜ੍ਹਾਇਆ ਜਾਂਦਾ, ਗੁੜ ਦੀ ਸੇਵਾ ਕੀਤੀ ਜਾਂਦੀ ਹੈ। ਸੋ ਸੇਵਾਦਾਰ ਸੇਵਾ ਕਰ ਰਹੇ ਨੇ। ਸੋ ਇੱਥੇ ਜੋ ਸੰਗਤਾਂ ਗੁੜ ਚੜ੍ਹਾਉਣ ਦੀ ਇੱਥੇ ਸੇਵਾ ਕੀਤੀ ਜਾਂਦੀ ਆ। ਸੋ ਇੱਥੇ ਸਾਰੀਆਂ ਸੰਗਤਾਂ ਵੱਲੋਂ ਗੁੜ ਚੜ੍ਹਾਇਆ ਜਾਂਦਾ। ਦੇਖੋ ਤੁਸੀਂ, ਸੇਵਾਦਾਰ ਲੱਗੇ ਹੋਏ ਆ ਸੇਵਾ ਕਰਨ ਦੇ। ਸੋ ਆਓ ਜੀ, ਤੁਹਾਨੂੰ ਚੱਲਦੇ ਹਾਂ। ਸੋ ਇੱਥੇ ਜੋ ਆ ਉੱਪਰ ਸੰਗਤਾਂ ਚੜ੍ਹ ਰਹੀਆਂ ਨੇ, ਇੱਥੇ ਨੀਚੇ ਤੋਂ ਮਿੱਟੀ ਲਿਜਾ ਕੇ ਉੱਪਰ ਮਿੱਟੀ ਕੱਢੀ ਜਾਂਦੀ ਹੈ। ਸੋ ਇੱਥੇ ਸੱਤ ਜਗ੍ਹਾ ਤੇ ਮਿੱਟੀ ਨਿਕਲਦੀ ਹੈ। ਦੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਇੱਥੇ ਜੋ ਦੁੱਧ ਦੀ ਸੇਵਾ, ਦੁੱਧ ਚੜ੍ਹਾਇਆ ਜਾਂਦਾ ਇੱਥੇ, ਦੁੱਧ ਸੰਗਤਾਂ ਵੱਲੋਂ ਇੱਥੇ ਚੜ੍ਹਾਇਆ ਜਾਂਦਾ ਜੀ। ਉਸ ਤੋਂ ਬਾਅਦ ਆਹ ਦੇਖੋ ਜੀ, ਇੱਥੇ ਸੰਗਤਾਂ ਜੋ ਨਵੇਂ ਵਿਆਹੇ ਜੋੜੇ ਆ ਜਾਂ ਕਿਸੇ ਦੇ ਕੋਈ ਬੱਚਾ ਹੁੰਦਾ, ਉਹ ਇੱਥੇ ਮਿੱਟੀ ਕੱਢਣ ਆਉਂਦੇ ਆ ਜੀ। ਦੀਵਾਲੀ ਵਾਲੇ ਦਿਨ ਤਾਂ ਢਿੱਲੋਂ ਪਰਿਵਾਰ ਆ, ਜੋ ਢਿੱਲੋਂ ਗੋਤ ਆ, ਢਿੱਲੋਂ ਗੋਤ ਦੇ ਸਾਰੇ ਪਿੰਡਾਂ ਦੇ ਵਿੱਚੋਂ ਕਲਿਆੜ ਵਾਲਾ, ਚੋਟੀਆਂ, ਢਿੰਗੜ, ਰਾਈਆ, ਆਲੀਕੇ, ਢਿੱਲਮ, ਸਾਰੇ ਪਿੰਡਾਂ ਤੋਂ ਸੰਗਤ ਇੱਥੇ ਦੀਵਾਲੀ ਵਾਲੇ ਦਿਨ ਮਿੱਟੀ ਕੱਢਣ ਆਉਂਦੀ ਆ। ਸੋ ਮੱਸਿਆ ਦਾ ਦਿਹਾੜਾ ਵੀ ਇੱਥੇ ਮਨਾਇਆ ਜਾਂਦਾ। ਦੇਖੋ ਕਿਵੇਂ ਠਾਠਾਂ ਮਾਰਦਾ ਇਕੱਠ ਸੰਗਤਾਂ ਵੱਲੋਂ। ਬਹੁਤ ਸ਼ਰਧਾ ਦੇ ਨਾਲ ਇੱਥੇ ਜੋ ਦੀਵਾਲੀ ਵਾਲੇ ਦਿਨ ਜੋ ਮਿੱਟੀ ਕੱਢੀ ਜਾਂਦੀ ਹੈ। ਤੁਹਾਨੂੰ ਅੱਗੇ ਦਿਖਾਵਾਂਗੇ ਜੋ ਵੱਖ-ਵੱਖ ਜਗ੍ਹਾ ਤੇ ਮਿੱਟੀ ਨਿਕਲਦੀ ਹੈ, ਸੱਤ ਜਗ੍ਹਾ ਦੇ ਉੱਤੇ, ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਸੋ ਜੁੜੇ ਰਹੋ ਚੈਨਲ ਦੇ ਨਾਲ।
ਆਹ ਲਓ ਜੀ ਦੋਸਤੋ, ਇੱਥੇ ਵੱਖ-ਵੱਖ 6 ਜਗ੍ਹਾ ਤੇ ਇੱਥੇ ਮਿੱਟੀ ਕੱਢੀ ਜਾਂਦੀ ਹੈ। ਸੱਤਵੀਂ ਜਗ੍ਹਾ ਤੁਹਾਨੂੰ ਪਹਿਲਾਂ ਜੋ ਦਿਖਾ ਚੁੱਕੇ ਹਾਂ, ਉਹ ਮੇਨ ਹੈ। ਉੱਥੇ ਲਾਸਟ ਦੇ ਉੱਤੇ ਮਿੱਟੀ ਨਿਕਲਦੀ ਹੈ। ਪਹਿਲਾਂ ਆਹ 6 ਜਗ੍ਹਾ ਦੇ ਉੱਤੇ ਇੱਥੋਂ ਥੱਲਿਓਂ ਮਿੱਟੀ ਲਿਜਾ ਕੇ ਉੱਪਰ ਜੋ ਮਿੱਟੀ ਕੱਢੀ ਜਾਂਦੀ ਹੈ। ਦੇਖੋ ਸੰਗਤਾਂ ਇੱਥੋਂ ਸੋ ਆਪਣੇ ਪਰਨਿਆਂ ਦੇ ਵਿੱਚ, ਕੋਈ ਰੁਮਾਲ ਦੇ ਵਿੱਚ, ਕੋਈ ਚੁੰਨੀ ਦੇ ਵਿੱਚ ਮਿੱਟੀ ਪਾ ਕੇ ਜੋ ਉੱਪਰ ਲਿਜਾ ਰਹੇ ਆ। ਇਹ 6 ਜਗ੍ਹਾ ਪਹਿਲਾਂ ਇੱਧਰ 6 ਜਗ੍ਹਾ ਤੇ ਮਿੱਟੀ ਨਿਕਲਦੀ ਆ। ਜੋ ਪਹਿਲਾਂ ਤੁਹਾਨੂੰ ਦਿਖਾਇਆ ਉਹ ਲਾਸਟ ਤੇ, ਸੱਤਵੀਂ ਜਗ੍ਹਾ ਜੋ ਲਾਸਟ ਤੇ ਉੱਥੇ ਬਾਅਦ ਦੇ ਵਿੱਚ ਮਿੱਟੀ ਨਿਕਲਦੀ ਹੈ। ਸੋ ਆਹ ਦੇਖੋ ਕਿਵੇਂ ਸੰਗਤਾਂ ਇੱਥੋਂ ਮਿੱਟੀ ਲਿਜਾ ਰਹੀ ਹੈ ਤਾਹਾਂ ਉੱਪਰ। ਸੋ ਜੁੜੇ ਰਹੋ ਚੈਨਲ ਦੇ ਨਾਲ, ਤੁਹਾਨੂੰ ਅੱਗੇ ਸਾਰੀ ਕਵਰੇਜ ਕੀਤੀ ਹੋਈ ਹੈ, ਤੁਹਾਨੂੰ ਸਾਰੀ ਦਿਖਾਉਣੀ ਹੈ ਅੱਜ। ਸੋ ਬਾਬਾ ਬਖ਼ਤਾ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹਾਂ ਆਪਾਂ। ਸੋ ਜੋ ਵੀ ਰੀਤੀ ਰਿਵਾਜ ਆ ਤੁਹਾਨੂੰ ਸਾਰੇ ਅੱਜ ਦਿਖਾਉਣੇ ਆ ਜੀ। ਸੋ ਜੁੜੇ ਰਹੋ ਜੀ ਪੂਰੀ ਵੀਡੀਓ ਐਂਡ ਤੱਕ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਇਹ ਗੁਰਦੁਆਰਾ ਸਾਹਿਬ ਬਾਬਾ ਬਖ਼ਤਾ ਜੀ ਦਾ, ਇਹ ਪਿੰਡ ਕਰਿਆੜ ਵਾਲਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਜੋ ਰਾਮਪੁਰਾ ਬਰਨਾਲਾ ਰੋਡ ਆ, ਰੋਡ ਦੇ ਉੱਤੇ ਇਹ ਗੁਰਦੁਆਰਾ ਸਥਿਤ ਆ ਜੀ। ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਇੱਥੇ ਇੱਕ ਵਾਰੀ ਦਰਸ਼ਨ ਕਰਕੇ ਜਾਣ। ਸੋ ਬਾਬਾ ਬਖ਼ਤਾ ਜੀ ਦਾ ਜੋ ਇਤਿਹਾਸ ਆ, ਬਹੁਤ ਰੌਚਕਮਈ ਇਤਿਹਾਸ ਆ, ਉਹਨੂੰ ਜ਼ਰੂਰ ਇੱਕ ਵਾਰੀ ਸੰਗਤਾਂ ਪੜ੍ਹ ਕੇ ਜਾਣ। ਸੋ ਪਿਛਲੀ ਵੀਡੀਓ ਦੇ ਵਿੱਚ ਇਤਿਹਾਸ ਆਪਾਂ ਦੱਸਿਆ ਵੀ ਸੀਗਾ ਤੁਹਾਨੂੰ। ਸੋ ਪਿਛਲੀ ਵੀਡੀਓ ਦੇਖ ਵੀ ਸਕਦੇ ਹੋ ਤੁਸੀਂ ਇਤਿਹਾਸ, ਜੇ ਕਿਸੇ ਨੇ ਜਾਣਨਾ ਹੋਵੇ ਤਾਂ ਇਸ ਗੁਰਦੁਆਰਾ ਸਾਹਿਬ ਦਾ। ਸੋ ਸੰਗਤਾਂ ਨੇ ਜੋ ਅਰਦਾਸ ਦੇ ਵਿੱਚ ਜੁੜ ਚੁੱਕੀਆਂ ਨੇ। ਸੋ ਅਰਦਾਸ ਤੋਂ ਬਾਅਦ ਹੁਕਮਨਾਮੇ, ਹੁਕਮਨਾਮੇ ਤੋਂ ਬਾਅਦ ਭੋਗ ਅਤੇ ਉਸ ਤੋਂ ਬਾਅਦ ਗੁਰੂ ਕਾ ਪ੍ਰਸ਼ਾਦ, ਉਸ ਤੋਂ ਬਾਅਦ ਸੰਗਤਾਂ ਲੰਗਰ ਛਕਣਗੀਆਂ। ਤੁਹਾਨੂੰ ਲੰਗਰ ਦੀ ਵੀ ਵੀਡੀਓ ਦਿਖਾਵਾਂਗੇ ਜੀ। ਸੋ ਬਹੁਤ ਇਕੱਠ ਆ ਸੰਗਤਾਂ ਦਾ ਅੱਜ। ਕੁਝ ਸੰਗਤਾਂ ਤਾਂ ਮੱਥਾ ਟੇਕ ਕੇ ਵਾਪਸ ਚਲੀਆਂ ਗਈਆਂ ਤੇ ਬਾਕੀ ਸੰਗਤਾਂ ਹਾਲੇ ਬਹੁਤ ਆ ਵੀ ਰਹੀਆਂ ਨੇ ਸੰਗਤਾਂ ਇੱਥੇ। ਸੋ ਵੱਖ-ਵੱਖ ਪਿੰਡਾਂ ਤੋਂ ਜੋ ਢਿੱਲੋਂ ਪਰਿਵਾਰ ਆ, ਢਿੱਲੋਂ ਪਰਿਵਾਰ ਦੇ ਜੋ ਵੀ ਢਿੱਲੋਂ ਗੋਤ ਦੇ ਆ ਜੀ, ਉਹ ਇੱਥੇ ਪਹੁੰਚਦੇ ਆ ਜੀ। ਸੋ ਤੁਹਾਨੂੰ ਦਿਖਾਉਂਦੇ ਆ ਜਿੱਥੋਂ ਦੇ, ਦੇਖੋ ਕਿਵੇਂ ਠਾਠਾਂ ਮਾਰਦਾ ਇਕੱਠ ਆ ਸੰਗਤ ਦਾ। ਬਹੁਤ ਸ਼ਰਧਾ ਲੋਕਾਂ ਦੀ ਬਾਬਾ ਬਖ਼ਤਾ ਜੀ ਦੇ ਗੁਰਦੁਆਰਾ ਸਾਹਿਬ ਦੇ ਨਾਲ। ਸੋ ਆਹ ਸੇਵਾਦਾਰ ਆ ਜੋ ਦੁੱਧ ਦੀ ਸੇਵਾ ਕਰ ਰਹੇ ਨੇ, ਇੱਥੇ ਦੁੱਧ ਚੜ੍ਹਾਇਆ ਜਾਂਦਾ ਹੈ। ਇਹਨਾਂ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸੇਵਾ ਕਰ ਰਹੇ ਆ ਲਗਾਤਾਰ।
ਸੋ ਇੱਧਰ ਆਹ ਸੇਵਾਦਾਰ ਲੰਗਰ ਦੀ ਸੇਵਾ ਕਰ ਰਹੇ ਆ ਇੱਥੇ, ਜੋ ਇੱਧਰ ਸੰਗਤਾਂ ਵਾਸਤੇ ਪ੍ਰਸਾਦਾ ਤਿਆਰ ਕੀਤਾ ਗਿਆ। ਸੋ ਸੇਵਾਦਾਰਾਂ ਦਾ ਵੀ ਬਹੁਤ ਧੰਨਵਾਦ ਆ ਜੋ ਸੇਵਾਦਾਰ ਕਰ ਰਹੇ ਆ ਲਗਾਤਾਰ। ਇੱਧਰ ਸੰਗਤਾਂ ਵਾਸਤੇ ਜੋ ਪ੍ਰਸਾਦੇ ਦਾ ਪ੍ਰਬੰਧ ਕੀਤਾ ਗਿਆ। ਇੱਧਰ ਸੰਗਤਾਂ ਦੇਖੋ, ਤੁਹਾਨੂੰ ਦਿਖਾਵਾਂਗੇ ਬਾਅਦ ਦੇ ਵਿੱਚ। ਇੱਥੇ ਸੰਗਤਾਂ ਪ੍ਰਸਾਦੇ ਛਕਣਗੀਆਂ। ਸੇਵਾਦਾਰ ਆ ਜੋ ਲਗਾਤਾਰ ਸੇਵਾ ਕਰ ਰਹੇ ਨੇ।
ਜਾ ਕੋ ਹਰਿ ਰੰਗ ਲਾਗੇ ਸੁ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਨਹਿ ਸਗਲ ਵਸ ਤਾ ਕੈ, ਜਾ ਕੋ ਸਤਿਗੁਰ ਸੰਗਤ ਵਿਸਾਰੀ।
ਸੰਗਤਾਂ ਨੂੰ ਵਰਤਾਉਂਦੇ ਲਾਈਨ।
ਜਨ ਕੋ
ਉਹ ਗੇੜਾ ਖਾ ਕੇ ਸਾਰਾ
ਵਾਹਿਗੁਰੂ ਜੀ ਕਾ ਖਾਲਸਾ।
ਲਓ ਵੀ ਦੋਸਤੋ, ਹੁਣ ਇੱਥੇ ਸੰਗਤਾਂ ਨੇ ਜੋ ਚਾਹ ਅਤੇ ਲੱਡੂਆਂ ਦਾ ਜੋ ਪ੍ਰਸਾਦ ਵਰਤ ਰਿਹਾ ਜੀ, ਇਹ ਛਕ ਰਹੀਆਂ ਨੇ ਸੰਗਤਾਂ। ਸੋ ਸੇਵਾਦਾਰ ਆ ਜੋ ਲੱਡੂਆਂ ਦੀ ਤੇ ਚਾਹ ਦੀ ਸੇਵਾ ਕਰ ਰਹੇ ਆ। ਚਾਹ ਦਾ ਭੰਡਾਰਾ ਜੋ ਚੱਲ ਰਿਹਾ ਜੀ। ਤੇ ਹੁਣ ਅਰਦਾਸ ਤੋਂ ਬਾਅਦ ਪ੍ਰਸਾਦੇ ਆ ਜੋ ਉਹਨਾਂ ਦਾ ਲੰਗਰ ਉੱਧਰ ਚਲਾਇਆ ਜਾਊਗਾ, ਤੁਹਾਨੂੰ ਦਿਖਾਵਾਂਗੇ ਜੀ। ਸੋ ਇੱਧਰ ਆ ਜੋ ਚਾਹ ਦੇ ਲੰਗਰ ਲੱਗੇ ਹੋਏ ਨੇ ਜੀ, ਸੰਗਤਾਂ ਚਾਹ ਛਕ ਰਹੀਆਂ ਨੇ। ਸੋ ਇੱਥੇ ਜੋ ਬਾਬਾ ਬਖ਼ਤਾ ਜੀ ਆ, ਉਹਨਾਂ ਦੀ ਸਮਾਧ ਆ ਜੀ। ਇੱਥੇ ਸਮਾਧ ਦੇ ਉੱਤੇ ਮੱਥਾ ਟੇਕਦਾ। ਬਾਅਦ ਦੇ ਵਿੱਚ ਮਿੱਟੀ ਕੱਢਣ ਤੋਂ ਬਾਅਦ, ਸੱਤ ਜਗ੍ਹਾ ਦੇ ਉੱਤੇ ਮਿੱਟੀ ਕੱਢਣ ਤੋਂ ਬਾਅਦ ਇੱਥੇ ਮੇਨ ਜਗ੍ਹਾ ਜੀ, ਇੱਥੇ ਬਾਬਾ ਬਖ਼ਤਾ ਜੀ ਦੀ ਸਮਾਧ ਆ, ਇੱਥੇ ਮੱਥਾ ਟੇਕਦਾ ਜੀ ਸੰਗਤਾਂ ਵੱਲੋਂ। ਇੱਥੇ ਸੰਗਤਾਂ ਬਾਅਦ ਦੇ ਵਿੱਚ ਮੱਥਾ ਟੇਕਦੀਆਂ ਨੇ, ਉੱਧਰ ਮਿੱਟੀ ਕੱਢ ਕੇ ਆਉਂਦੀਆਂ ਨੇ ਸੰਗਤਾਂ। ਉਸ ਤੋਂ ਬਾਅਦ ਬਾਬਾ ਬਖ਼ਤਾ ਜੀ ਦੀ ਜੋ ਸਮਾਧ ਦੇ ਉੱਤੇ ਮੱਥਾ ਟੇਕਿਆ ਜਾਂਦਾ ਸੰਗਤਾਂ ਵੱਲੋਂ। ਇੱਥੇ ਜੋ ਸੰਗਤਾਂ ਵੱਲੋਂ ਜੀ ਸੋ ਕੱਪੜੇ ਜੋ ਕੋਈ ਰੁਮਾਲਾ ਸਾਹਿਬ ਜਾਂ ਕੋਈ ਹੋਰ ਉਹ ਚੀਜ਼ ਚੜ੍ਹਾਈ ਜਾਂਦੀ ਹੈ ਜੀ। ਆਹ ਦੇਖੋ, ਸੇਵਾਦਾਰ ਦੁੱਧ ਦੀ ਸੇਵਾ ਕਰ ਰਹੇ ਨੇ, ਦੁੱਧ ਨੂੰ ਉਬਾਲੇ ਆਈ ਜਾਂਦੇ ਆ। ਆਹ ਸੇਵਾਦਾਰ ਇੱਥੇ ਦੇਗਾਂ ਦਾ ਸਮਾਨ ਫੜ ਰਹੇ ਆ ਜੀ। ਜੋ ਸੰਗਤਾਂ ਦੇਗਾਂ ਦਾ ਸਮਾਨ ਲੈ ਕੇ ਆਉਂਦੀ ਆ, ਉਹ ਇੱਥੇ ਸੇਵਾਦਾਰਾਂ ਕੋਲੇ ਪਹੁੰਚਦਾ ਕੀਤਾ ਜਾਂਦਾ। ਆਹ ਦੇਖੋ ਜੀ, ਖੀਰ ਬਣ ਰਹੀ ਹੈ, ਇੱਧਰ ਸੇਵਾਦਾਰ ਦੁੱਧ ਫੜ ਰਹੇ ਆ। ਸੋ ਚਾਹ ਬਣੀ ਜਾਂਦੀ ਹੈ ਜੀ। ਦੇਖੋ, ਸੇਵਾਦਾਰ ਲੱਗੇ ਹੋਏ ਨੇ ਡਿਊਟੀਆਂ ਦੇ ਉੱਤੇ ਆਪੋ ਆਪਣੀਆਂ ਤੇ।
ਸੋ ਇੱਧਰ ਦੁੱਧ ਦੀ ਸੇਵਾ ਚੱਲ ਰਹੀ ਹੈ ਜੀ। ਸੋ ਬਹੁਤ ਸ਼ਰਧਾ ਦੇ ਨਾਲ ਲੋਕ ਸੇਵਾ ਕਰਦੇ ਨੇ। ਇੱਧਰ ਦਾਲਾਂ ਸਬਜ਼ੀਆਂ ਬਣ ਰਹੀਆਂ ਨੇ, ਇਹ ਵੀ ਤੁਹਾਨੂੰ ਦਿਖਾਵਾਂਗੇ। ਸੋ ਜੁੜੇ ਰਹੋ ਚੈਨਲ ਦੇ ਨਾਲ। ਇੱਧਰ ਜੋ ਪ੍ਰਸਾਦਿਆਂ ਦੀ ਸੇਵਾ ਚੱਲ ਰਹੀ ਹੈ ਜੀ, ਬਾਹਰ ਪ੍ਰਸਾਦੇ ਬਣ ਰਹੇ ਨੇ। ਸੋ ਲਗਾਤਾਰ ਜੁੜੇ ਰਹੋ ਚੈਨਲ ਦੇ ਨਾਲ, ਪੂਰੀ ਵੀਡੀਓ ਦੇਖਣੀ ਐਂਡ ਤੱਕ। ਸੋ ਇੱਧਰ ਜੋ ਪ੍ਰਸਾਦੇ ਬਣ ਰਹੇ ਨੇ ਸੰਗਤਾਂ ਵਾਸਤੇ। ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ ਫੇਰ। ਜੋ ਅੰਦਰ ਆ ਦੇਖੋ ਜੀ, ਆਹ ਸੇਵਾਦਾਰ ਨੇ ਜੋ ਮੋਹਤਬਾਰ ਬੰਦੇ ਨੇ ਢਿੱਲੋਂ ਗੋਤ ਦੇ, ਉਹ ਬੈਠੇ ਨੇ ਜੀ। ਉਹ ਇੱਥੇ ਨੇ ਜੋ ਲੱਡੂਆਂ ਦੀ ਸੇਵਾ ਕਰ ਰਹੇ ਆ ਸੇਵਾਦਾਰ। ਆਹ ਦੇਖੋ ਜੀ ਕਿੰਨਾ ਇਕੱਠ ਆ, ਗੱਡੀਆਂ ਬਹੁਤ, ਟਰਾਲੀਆਂ, ਟਰੈਕਟਰ, ਗੱਡੀਆਂ, ਪੂਰੇ ਪਾਰਕ ਮੋਟਰਸਾਈਕਲਾਂ ਦੇ ਨਾਲ ਭਰੇ ਪਏ ਨੇ। ਬਹੁਤ ਜ਼ਿਆਦਾ ਇਕੱਠ ਹੈ। ਸੋ ਆਹ ਦੁਕਾਨਾਂ ਲੱਗੀਆਂ ਨੇ, ਮੇਲੇ ਦਾ ਮਾਹੌਲ ਬਣਿਆ ਵਾ ਜੀ। ਇੱਧਰ ਤੁਹਾਨੂੰ ਦਿਖਾਉਂਦੇ ਹਾਂ ਜੀ। ਸੋ ਮੇਲਾ ਜੋ ਚੰਡੋਲਾਂ ਵਗੈਰਾ ਲੱਗੀਆਂ ਹੋਈਆਂ ਨੇ। ਇੱਧਰ ਵੀ ਸੰਗਤ ਬਹੁਤ ਘੁੰਮ ਰਹੀ ਹੈ ਜੀ। ਸੋ ਤੁਹਾਨੂੰ ਦਿਖਾਉਂਦੇ ਹਾਂ ਇੱਧਰ ਜੋ ਚੰਡੋਲ ਵਗੈਰਾ, ਕਿਸ਼ਤੀਆਂ ਵਗੈਰਾ ਲੱਗੀਆਂ ਨੇ। ਸੰਗਤਾਂ, ਬੱਚੇ ਮਨੋਰੰਜਨ ਕਰ ਰਹੇ ਨੇ ਜੀ। ਬਹੁਤ ਸੰਗਤ ਹਜੇ ਆ ਰਹੀ ਹੈ, ਇਸ ਕਰਕੇ ਬਹੁਤ ਹੋਰ ਵੀ ਬਹੁਤ ਇਕੱਠ ਹੋ ਜਾਣਾ ਇਸ ਤੋਂ ਬਾਅਦ। ਆਹ ਦੇਖੋ ਜੀ, ਝੂਲੇ ਝੂਲ ਰਹੀਆਂ ਨੇ ਸੰਗਤਾਂ ਦੇਖੋ। ਇੱਧਰ ਪਾਰਕਿੰਗ ਦੇ ਵਿੱਚ ਬਹੁਤ ਇੱਧਰ ਗੱਡੀਆਂ, ਟਰੈਕਟਰ, ਮੋਟਰਸਾਈਕਲ, ਟਰਾਲੀਆਂ ਨੇ ਜੋ ਇੱਧਰ ਪਾਰਕ ਦੇ ਵਿੱਚ ਖੜ੍ਹੀਆਂ ਨੇ। ਪਾਰਕਿੰਗ ਦੀ ਸੇਵਾ ਇੱਧਰ ਕੀਤੀ ਆ। ਝੋਨਾ ਵੱਢ ਕੇ ਜੋ ਵਾਹਣ ਵਿਹਲਾ ਕੀਤਾ ਕਿਸੇ ਨੇ। ਉਹ ਤਿੱਕਰ ਦੇਖੋ ਬਹੁਤ ਜ਼ਿਆਦਾ ਇਕੱਠ ਹੈ ਗੱਡੀਆਂ, ਟਰੈਕਟਰ, ਟਰਾਲੀਆਂ ਦਾ। ਸੋ ਇੱਧਰ ਤੁਹਾਨੂੰ ਦਿਖਾਉਂਦੇ ਹਾਂ, ਰੋਡ ਆ ਗਿਆ ਜੋ ਬਰਨਾਲਾ ਰਾਮਪੁਰਾ ਰੋਡ ਹੈ। ਇਹ ਰੋਡ ਦੇ ਬਿਲਕੁਲ ਉੱਪਰ ਇਹ ਸਥਾਨ ਆ ਜੋ ਸਥਿਤ ਹੈ। ਸੋ ਦੇਖੋ ਬੱਚੇ ਕਿਵੇਂ ਝੂਲਿਆਂ ਦੇ ਨਾਲ ਮਸਤੀ ਕਰ ਰਹੇ ਨੇ। ਦੁਬਾਰਾ ਤੁਹਾਨੂੰ ਫੇਰ ਦਿਖਾਉਂਦੇ ਹਾਂ ਇੱਧਰਲੇ ਪਾਸੇ ਪਾਰਕਿੰਗ।
ਤੁਹਾਨੂੰ ਮੂਵੀ ਭੇਜਦਾ ਚੈਨਲ ਦਾ ਨੰਬਰ ਲੈ।
ਲੱਭ ਲੋ ਸੋਨਾ, ਲੱਭ ਲੋ, 20 ਰੁਪਏ, 20 ਰੁਪਏ। ਹਰ ਸਾਦਾ ਦੇ ਉਸਤਾਦ ਭੋਲੀ ਉਸਤਾਦ ਦੀ ਸੇਲ ਹੈ 20।
ਦੇਖੋ ਦੋਸਤੋ, ਇੱਥੇ ਜੋ ਲੰਗਰ ਚੱਲ ਪਿਆ ਹੁਣ, ਉੱਧਰੋਂ ਅਰਦਾਸ ਬੇਨਤੀ ਹੋ ਗਈ ਜੀ ਤੇ ਹੁਣ ਸੰਗਤਾਂ ਇੱਧਰ ਲੰਗਰ ਛਕ ਰਹੀਆਂ ਨੇ। ਸੋ ਆਹ ਪਾਣੀ ਦੀ ਸੇਵਾ ਕਰ ਰਹੇ ਆ, ਨਿੱਕੇ ਨਿੱਕੇ ਬੱਚੇ ਆ ਜੋ ਸੇਵਾਦਾਰ ਪਾਣੀ ਦੀ ਸੇਵਾ ਕਰ ਰਹੇ ਆ ਜੀ। ਤੇ ਇੱਧਰ ਜੋ ਆ ਟੈਂਟ ਲੱਗਿਆ ਵਾ, ਇੱਥੇ ਲੰਗਰ ਛਕ ਰਹੀਆਂ ਨੇ ਸੰਗਤਾਂ। ਬਹੁਤ ਰਸ਼ ਹੋ ਚੁੱਕਿਆ ਕਿਉਂਕਿ ਹੁਣ ਇਕੱਠ ਬਹੁਤ ਹੋ ਚੁੱਕਿਆ ਹੈਗਾ। ਸੰਗਤਾਂ ਹਾਲੇ ਹੋਰ ਵੀ ਬਹੁਤ ਆਈ ਜਾਂਦੀਆਂ ਨੇ। ਸੋ ਆਹ ਰਾਈਏ ਨਗਰ ਦਾ ਸੇਵਾਦਾਰ ਆ ਜੀ, ਇਹ ਰਾਈਏ ਪਿੰਡ ਤੋਂ ਆਏ ਆ ਸੇਵਾਦਾਰ ਸੇਵਾ ਕਰਨ। ਹਾਂਜੀ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ subscribe ਜ਼ਰੂਰ ਕਰਨਾ। ਅੱਗੇ ਤੋਂ ਤੁਹਾਨੂੰ ਇਹੋ ਜਿਹੀਆਂ ਵੀਡੀਓ ਪਾਉਂਦੇ ਰਵਾਂਗੇ ਚੈਨਲ ਦੇ ਉੱਤੇ। ਸੋ ਐਂਡ ਦੇ ਉੱਤੇ।